ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗੀ ਆ ਬਸੰਤ ਪੰਚਮੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹਨਾ?
ਅਸੀਂ ਪਾ ਲਏ ਯੈਲੋ ਯੈਲੋ ਕੱਪੜੇ। ਅਸੀਂ ਯੈਲੋ ਯੈਲੋ ਕੱਪੜੇ ਪਾ ਲਏ ਅੱਜ, ਹਨਾ?
ਹਾਂ, ਯੈਲੋ ਯੈਲੋ ਬਣੇ ਫਿਰਦੇ ਆ ਸੀਰਤ ਤੇ ਸੀਰਤ ਦੀ ਮੰਮਾ, ਤੇ ਆਪਾਂ ਵੀ ਚੜਾਈ ਜਾਂਦੇ ਆ ਪਤੰਗ। ਨਾਲ ਬਾਈ ਆਇਆ ਹੋਇਆ ਆਪਣਾ ਦੋਸਤ। ਪਤੰਗ ਵੀ ਕਾਫੀ ਚੜੀ ਜਾਂਦੇ ਆ, ਦਿਖਾਉਣੇ ਆ ਤੁਹਾਨੂੰ ਵੀ। ਵੜਤਾ ਬਾਈ,
ਮਰਾ ਵੜਤਾ ਉਹ ਜਾਂਦਾ ਤਾਂ
ਕਿੱਥੇ ਕਾ ਆਪਣਾ? ਵੈਰੀ ਗੁੱਡ। ਲਾ ਲਾ ਦੇ ਖਿੱਚ, ਗਾਣੇ ਗੁਣੇ ਛੱਡ ਲੋ। ਹੋਰ ਬਾਈ, ਕਰ ਰਹੇ ਹੋ ਇੰਜੋਏ ਬਸੰਤ ਪੰਚਮੀ ਨੂੰ?
ਫੁੱਲ ਵੀਰੇ, ਨਜ਼ਾਰੇ ਆ ਰਹੇ ਨੇ ਸਵਾਦ।
ਬਾਈ, ਬਸੰਤ ਪੰਚਮੀ ਦੀ ਹਿਸਟਰੀ ਕੀ ਹੈ ਯਾਰ ਇਹ?
ਬਾਈ ਮੈਨੂੰ ਵੀ ਨਹੀਂ ਪਤਾ।
ਚਲੋ ਹਨਾ, ਬਸੰਤ ਪੰਚਮੀ ਦੀ ਮੈਨੂੰ ਲੱਗਦਾ ਇਹੀ ਹੈ ਯਾਰ ਵੀ ਇੱਕ ਤਾਂ ਬਸੰਤ ਰੁੱਤ ਹਨਾ, ਸ- ਸਰਦੀਆਂ ਦੀ ਐਂਡ ਹੋ ਜਾਂਦਾ ਤੇ ਹਨਾ ਇੱਕ ਪਤਝੜ ਵੀ ਇਦਾਂ ਦਾ ਕੁਝ ਹੁੰਦਾ ਯਾਰ, ਹਨਾ?
ਹੂੰ ਹਾਂਜੀ ਹਾਂ। ਹਾਂ, ਬਸੰਤ ਅਸਲ 'ਚ ਸਰਦੀ ਦਾ ਜਿਹੜਾ ਐਂਡ ਐਂਡਲਾ ਦੌਰ ਹੁੰਦਾ ਆ, ਉਹ ਸ਼ੁਰੂ ਹੋ ਜਾਂਦਾ, ਐਂਡ ਐਂਡ ਹੋਣ ਲੱਗ ਜਾਂਦਾ ਬਸੰਤ ਦਾ ਤੇ ਸੌਰੀ ਸਰਦੀ ਦਾ, ਤੇ ਫਿਰ ਪੱਤਝੜ ਸ਼ੁਰੂ ਹੁੰਦੀ ਆ। ਅੱਗੇ ਜਾ ਕੇ ਥੋੜ੍ਹੀ ਥੋੜ੍ਹੀ ਗਰਮੀ ਦਾ ਮੌਸਮ ਸ਼ੁਰੂ ਹੋ ਜਾਂਦਾ, ਐਂ ਲਾ ਲਓ ਵੀ ਉਹਦਾ ਆਗਮਨ ਹੋ ਜਾਂਦਾ ਆ ਗਰਮੀ ਦਾ।
ਪਤਝੜ ਸ਼ੁਰੂ ਹੋ ਜਾਂਦੀ ਆ। ਸਹੀ ਹੈ, ਸਹੀ
ਤੇ ਬਾਕੀ ਬਸੰਤ ਦਾ ਤੁਹਾਨੂੰ ਪਤਾ ਹੀ ਆ, ਸਵਾਦ ਵਾਲੀ ਆ। ਬਾਕੀ ਬਾਈ ਜੀ ਦੱਸਣਗੇ ਤੁਹਾਨੂੰ।
ਸਹੀ ਆ ਬਾਈ ਵੀ ਹਨਾ, ਵਧੀਆ ਦੱਸ ਕੇ ਗਿਆ ਪਤਝੜ ਦੀ ਸਟਾਰਟਿੰਗ ਹੋ ਜਾਂਦੀ ਹੈ ਇੱਥੇ। ਚਲੋ ਕਰਦੇ ਆ ਇੰਜੋਏ ਫਿਰ, ਕਰੀਏ ਚੜਾਈਏ ਪਤੰਗ।
ਚਲੋ ਜੀ ਚਲੋ।
ਚਲੋ ਬਾਈ, ਹੁਣ ਆਪਾਂ ਚੜਨ ਲੱਗੇ ਆ ਕਾਲਾ ਪਤੰਗ।
ਇਹ ਕਿੰਨਾ ਸੋਹਣਾ ਹੈ ਨਾ।
ਹੂੰ,
ਮੈਂ ਮੈंने ਦੇਖਿਆ ਸੀ, ਇਹ ਵੀ ਸੋਹਣਾ ਨਾ।
ਹੋਰ ਜਦ ਹਾਂ ਵੀ ਸੀਟ ਤਾਂ ਕੀ ਕਰੀ ਜਾਂਦੇ ਆ?
ਹਾਂਜੀ,
ਮੋਮਸ ਖਾਣਾ ਬਸ।
ਮੋਮੋਸ ਖਾਣੇ ਆ।
ਮੋਮੋਸ ਖਾ ਰਹੇ ਨੇ।
ਆਹ ਫੜੋ ਵੀ, ਐਨਕਾਂ ਲੱਗ ਗਈਆਂ, ਧੁੱਪ ਵਾਲੀ ਹੈਗੀ, ਹਵਾ ਬੜੀ ਸੋਹਣੀ ਚੱਲੀ ਜਾਂਦੀ ਹੈਗੀ। ਬਾਕੀ ਲੱਗਿਆ ਹੈ ਸਤਨਾਮ ਬਾਈ ਬੱਲੇ ਬੱਲੇ ਕਰਾਉਣ ਪੂਰੀ। ਐ ਹੋ ਗਿਆ, ਹੋ ਗਿਆ, ਹੋ ਗਈ ਬੱਲੇ ਬੱਲੇ, ਹਨਾ?
ਹੋ ਗਿਆ ਬਾਈ, ਬੱਲੇ ਬੱਲੇ ਕਰਾਤੀ, ਦੇਖ ਲਾ।
ਜੀ।
ਜੀ ਰੱਬ
ਕਿੰਨੇ ਕੁ ਪਤੰਗ ਡਾਲੇ?
ਪਤੰਗ ਤਾਂ ਯਾਰ ਮਿਲਣੋਂ ਹਟ ਗਏ, ਬਾਜ਼ਾਰ ਚ ਕਿਤੋਂ ਵੀ ਨਹੀਂ ਮਿਲਿਆ ਪਤੰਗ।
ਜੀ ਰੱਬ ਜੀ ਜੀ ਰੈੱਡ ਉਹ ਕਿਸੇ ਰੈੱਡ ਕੈਪ ਸੀ ਨਾ, ਉਹ ਮੈਮ ਦੂਜੀ ਮੈਮ ਨਹੀਂ ਹੈਗੀ ਨਾ, ਉਹ ਮੈਮ ਕਹਿੰਦੀ ਹੈ, ਮੇਰੇ ਕੋਲ ਮੇਰੇ ਬੇਬੀ ਕੋਲ ਵੀ ਹੈਗੀ ਹੈ ਛੋਟੀ।
ਹੂੰ ਹੂੰ ਤੇਰੀ ਬੈਗ ਕੈਪ ਤੁਸੀਂ ਸਕੂਲ ਚ ਲਈ ਸੀ?
ਕਿਵੇਂ?
ਸਕੂਲ ਦੀ ਗੱਲ ਦੱਸ ਰਹੀ, ਕੱਲ ਮੈਂ ਇਹਨੂੰ ਕੈਪ ਦੇ ਕੇ ਭੇਜੀ ਸੀ ਨਾ, ਨਵੇਂ ਕੱਪੜੇ ਪਾ ਗਈ ਸੀਗੀ ਆਹ।
ਹੂੰ ਹੂੰ
ਕਹਿੰਦੀ ਮੈਮ ਕਹਿੰਦੇ ਮੇਰੇ ਬੇਬੀ ਕੋਲ ਵੀ ਹੈਗੀ ਐਸੀ ਕੈਪ।
ਓਕੇ ਓਕੇ।
ਫਿਰ ਮੈंने ਕਹਾ ਸੇਮ ਟੂ you.
ਉਹ ਦੱਸ ਰਹੀ ਆ। ਹੁਣ ਫਿਰ ਪਤੰਗਾਂ ਦਾ ਕੀ ਬਣੂ?
ਪਤੰਗ ਬਸ ਇੱਕ ਰਹਿ ਗਿਆ, ਫਿਰ ਦੇਖਦੇ ਹਾਂ ਕਿਤੇ ਹੋਰ।
ਮੈंने ਕਹਾ ਮੈਮ ਸੇਮ ਟੂ you.
ਅੱਛਾ, ਸੇਮ ਲੈ, ਸੇਮ ਟੂ you ਕਹਿੰਦੀ ਮੈਂ।
ਠੀਕ ਹੋ ਗਿਆ,
ਕਹਿੰਦੀ ਮੈਂ ਉਹਨੂੰ ਕਹਤਾ ਮੈਂ ਸੇਮ ਟੂ you.
ਠੀਕ ਹੈ।
ਫਿਰ ਮੇਰੇ ਮੈਮ ਨੇ ਕਿੱਧਰ ਲਾਇਆ?
ਵਧੀਆ ਇੰਜੋਏ ਕੀਤਾ ਅੱਜ ਬਸੰਤ ਦਾ।
ਇਹ ਰੁਕ ਯਾਰ,
ਉਡਾਉਣਾ ਪਤੰਗ ਤੁਸੀਂ? ਉਡਾ ਲਓ, ਲੈ
ਮੈਨੂੰ ਕਿਹੜਾ ਆਉਂਦਾ ਹੈ।
ਇਹ ਮੈਨੂੰ ਆਂਦਾ।
ਫੜੋ, ਲੈ ਜੀ ਉਡਾ ਐ
ਹਾਂ, ਸਹੀ ਤੇ ਉਡਾਊਗੀ ਪਤੰਗ ਹੁਣ। ਕਿੰਨੇ ਵਜੇ ਤੱਕ ਉਡਾਓਗੇ?
ਵਾਹ।
ਛੇ ਵਜੇ।
ਉਹ
ਓਏ ਓ ਮੰਮਾ, ਓ ਮੰਮਾ,
ਘਟਾਣ ਇਹਦੇ ਮੇਰੇ ਕੋਲ ਇੱਕ ਪਤੰਗ ਰਹਿ ਗਿਆ ਹੁਣ, ਹਜੇ ਮੈਂ ਵੱਢਣੇ ਨੇ ਇਹਦੇ ਨਾਲ। ਚਲੋ ਬਹੁਤ ਹੈਗਾ
ਐਵੇਂ ਨਹੀਂ ਕਰੀਦਾ ਹੁੰਦਾ। ਕਿਵੇਂ ਡਾਈਦਾ ਹੁੰਦਾ ਹੈ, ਦੱਸਿਓ।
ਬਾ, ਐਂ ਤੁਣਕੇ ਜੇ ਮਾਰੀ ਆ ਹੌਲੀ ਹੌਲੀ।
ਨਸੀਬ ਤੇ ਵੀ ਨਹੀਂ ਕਰਨਾ।
ਆ ਮੇਰੀ ਉਂਗਲੀ ਕੱਟੂਗੀ।
ਨਹੀਂ, ਉਂਗਲੀ ਨਹੀਂ ਕੱਟੀ ਜਾਂਦੀ, ਇਹ ਕੱਟਣ ਵਾਲੀ ਨਹੀਂ ਗੀ।
ਛੱਡ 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 ਛੱਡ, ਡੋਰ ਲੱਗੇ ਵਧਾਵਾਂ ਕਿ ਨਾ?
ਉਹ ਲੋਕ ਯਾਰ ਫਿਰ ਵੀ ਹਨਾ ਦੇਖ ਲੈ, ਚਾਈਨਾ ਦੀ ਡੋਰ ਤੇ ਬੈਨ ਹੈਗਾ ਤਾਂ ਉਡਾਈ ਜਾਂਦੇ ਆ, ਕੋਈ ਪਾਬੰਦੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਫੇਰ ਵੀ ਡਾਈ ਜਾਂਦੇ ਨੇ। ਹਾਂ, ਤੁਹਾਡੇ ਕੋਲ ਤਾਂ ਨਹੀਂ ਹੈਗੀ ਪਰ ਚਾਈਨਾ ਡੋਰ?
ਆਹ ਦੇਖ, ਤਾਂ ਹੀ ਤਾਂ ਇੰਨੇ ਕੱਟੇ ਗਏ, ਜੇ ਆਪਣੇ ਧਾਗੇ ਵਾਲੀ ਵਰਤੀ ਹੈਗੀ ਡੋਰ, ਧਾਗੇ ਵਾਲੀ ਡੋਰ ਕਰਕੇ ਇੰਨੇ ਕਟਾਏ ਗਏ। ਸਾਰੇ ਸਾਰੇ ਵਰਤ ਰਹੇ ਨੇ ਚਾਈਨਾ ਦੀ ਡੋਰ। ਆ ਦੇਖੋ ਹੱਥ ਮੇਰੇ ਸਹੀ ਨੇ ਐਨ, ਨਹੀਂ ਤਾਂ ਚਾਈਨਾ ਦੀ ਡੋਰ ਤਾਂ ਐਨ ਵੱਢ ਦਿੰਦੀ ਹੈਗੀ।
ਹਾਂ, ਨਹੀਂ ਤਾਂ ਫੇਰ ਵੱਢ ਦਿੰਦੇ।
ਚਲੋ ਕੋਈ ਗੱਲ ਨਹੀਂ ਬਾਈ।
ਹਾਂਜੀ ਹਾਂਜੀ, ਲੱਗਾ ਹੈ ਪਿੱਚ?
ਮੈਂ ਮੰਮਾ
ਹੋਰ ਬਾਈ ਇੰਨੇ ਦੇ
ਕਿੱਥੇ ਦੇਖਾਂ?
ਮੰਮਾ ਡਰਦੀ ਸੀ।
ਆ ਸੀਗਾ। ਕਿਹੜਾ ਪਤੰਗ ਹੈ ਤੁਹਾਡਾ? ਕੱਟਤਾ। ਚਲੋ, ਜਿੱਤ ਗਿਆ ਬਿੰਦਰ।
ਫੜ ਲੈ ਫੜ ਲੈ ਫੜ ਲੈ।
ਹੋਰ ਹੋਰ ਜੀ, ਗੱਲਬਾਤ ਸੁਣਾਓ, ਕਿਵੇਂ ਰਹੀ ਤੁਹਾਡੀ ਬਸੰਤ ਪੰਚਮੀ?
ਵਧੀਆ ਵਧੀਆ ਐਨ ਨਜ਼ਾਰੇ।
ਬਸੰਤ ਹੂੰ ਅੱਜ ਸੰਡੇ ਵਾਲੇ ਦਿਨ ਬਸੰਤ ਹੈ ਇਸ ਵਾਰ, ਹਨਾ?
ਠੀਕ ਆ ਲੋਟ ਆ। ਹੋਰ
ਸ਼ਾਮ ਹੋ ਗਈ, ਬੱਚਾ ਪੀ ਕੇ ਹਟਿਆ। ਸੀਰਤ ਆ ਬੈਠੀ ਬੈਲੂਨ ਲਈ ਆਪਦਾ। ਸੀਰਤ ਦਾ ਬੈਲੂਨ ਪਤੰਗਾ, ਹਨਾ ਸੀਰਤ? ਸਾਰੇ ਅੱਜ ਤਾਂ ਵੈਸੇ ਡਾਰੇ ਨੇ ਇਸ ਵਾਰ ਨਾ, ਮੈਨੂੰ ਐ ਲੱਗ ਰਿਹਾ ਘੱਟ ਨੇ ਪਤੰਗ।
ਉਹ ਖੜ ਜਾ ਪੁੱਤਰ ਇੱਕ ਮਿੰਟ, ਮੇਰੀ ਡੋਰ ਉਲਝੀ ਹੋਈ ਆ।
ਹੈ ਜੀ, ਦੱਸਿਓ ਮੈਨੂੰ। ਦੇਖੋ, ਦਿਖ ਵੀ ਨਹੀਂ ਰਹੇ। ਲਓ, ਘੱਟ ਨਹੀਂ ਹੈਗੇ ਇਸ ਵਾਰ ਪਤੰਗ।
ਕਿਵੇਂ ਹੋਣਗੇ, ਘੱਟ ਹੋਣਗੇ।
ਬਾਜ਼ਾਰ ਚ ਹੋਣੇ ਨਾ ਉਧਰ। ਸੁਣਾਓ ਗੱਲਬਾਤ ਕੋਈ।
ਲੈ ਫਿਰ ਤੂੰ ਤਾਂ ਵਧੀਆ ਵਧੀਆ ਜਦੋਂ ਆ ਤਾਂ ਡੋਰ ਚ ਉਲਝਿਆ ਪਿਆ ਕੰਮ ਹਜੇ।
ਮੰਮਾ ਮੈंने ਅੱਖਾਂ ਤੋਂ ਦਿਆ।
ਹੈਂ?
ਪਾਪਾ, ਮੰਮਾ ਨੇ ਅੱਖ ਕਰ ਦਿਆ।
ਲੈ, ਕਹਿੰਦੀ ਪਾਪਾ ਹੁਣ।
ਨਾ ਬਈ ਮੰਮਾ ਪਾਪਾ ਅੱਖ ਨਹੀਂ ਕੱਢਣੀ। ਲਓ ਵੀ ਹੁਣ ਸਮਾਪਤੀ ਆ ਡੋਰ ਦੀ ਵੀ।
ਡੋਰ ਦੀ ਸਮਾਪਤੀ ਤੁਹਾਡੀ ਹੁਣ। ਕਦੇ ਪਤੰਗਾਂ ਦੀ ਸਮਾਪਤੀ ਹੋ ਜਾਂਦੀ ਤੁਹਾਡੀ, ਕਦੇ ਡੋਰ ਦੀ ਹੋ ਜਾਂਦੀ ਆ।
ਬਸ ਹੁਣ ਤਿਆਰੀ ਆ, ਹੁਣ ਅਗਲੇ ਸਾਲ ਦੇਖਾਂਗੇ। ਵਧੀਆ ਇੰਜੋਏ ਕੀਤਾ ਅੱਜ ਤਾਂ। ਓਏ ਕੀ ਕੀਤਾ ਇਹ, ਹੱਥ ਨਾ ਲਾਓ।
ਪੈਰ ਮਾਰਿਆ ਉਤੇ। ਨਹੀਂ ਕੱਢਦੀ ਅੱਖ। ਮੈਂ ਕਹਾ ਹੋਰ ਮੈਂ ਡਰ ਗਈ ਸੀ ਤੇ ਲੁੱਕ ਗਈ।
ਮੈਂ ਤਾਂ ਡਰ ਗਈ ਸੀ
ਮੈਂ ਨੀਚੇ ਲੱਭਾਂ, ਮੈਂ ਕਿਹਾ ਮੈਂ ਸਾਰੇ ਕਿਸੇ ਲੱਭਿਆ।
ਨਾ ਮੈਂ ਦਿਖਾ ਕਿਵੇਂ।
ਮੈਂ ਉਦੋਂ ਸਾਰੇ ਰੂਮਾਂ 'ਚ ਦੇਖਿਆ ਸੀ ਉਹਨੂੰ, ਕਿਚਨ 'ਚ ਵੀ।
ਹੈ
ਮੈਂ ਕਿਹਾ ਕਿਤੇ ਉੱਧਰ ਜਾਲੀ ਦੇ ਉੱਲੇ ਲੁੱਕ ਕੇ ਬਹਿ ਜਾਂਦੀ ਇਹ। ਫਿਰ ਇਹ ਪਰ ਬਾਹਰ ਪੋਰਚ 'ਚ ਬੈਠੀ ਲੁਕੀ। ਮੈਂ ਕਿਹਾ ਪਤਾ ਨਹੀਂ ਕਿੱਥੇ ਚਲੀ ਗਈ ਕੁੜੀ।
ਮੈंने ਮੈਨੂੰ ਲੱਗਦਾ ਮੈਂ ਮੰਮਾ ਡਰਾਤਾ ਐਵੇਂ ਬੈਠੇ ਦੇਖਿਆ ਐਵੇਂ।
ਐ ਬਹਿ ਗਈ ਲੁੱਕ ਕੇ, ਐਵੇਂ ਲੁੱਕ ਕੇ ਬਹਿ ਗਏ ਸੀ।
ਮੈਂ ਮੈਨੂੰ ਐਵੇਂ ਹੋ ਰਿਹਾ ਸੀ ਤੁਸੀਂ ਅਮ, ਐਵੇਂ ਮੰਮਾ ਨੇ ਐਵੇਂ ਚੋਰ ਹੋ ਰਿਹਾ ਸੀ ਕੋਈ।
ਸੀਰਤ ਦੀ ਯੈਲੋ ਜੈਕਟ ਕੱਢ ਵੀ ਦਿੱਤੀ ਸੀ ਤੁਸੀਂ ਹਨਾ?
ਉਹ ਦੇਖੋ,
ਉਹ ਤਾਂ ਹੈ ਨਹੀਂ ਉੱਥੇ ਤਾਂ, ਮੈਂ ਨੀਚੇ ਰੱਖਿਆ ਹੀ।
ਉਹ ਦੇਖੋ ਅੰਦਰ ਹਨਾ।
ਚਲੋ, ਇੱਕ ਹੋਰ ਪਤੰਗ ਕੱਟਤਾ ਸੀਰਤ ਦੇ ਪਾਪਾ ਨੇ।
ਚਲੋ
ਦੇਖੋ ਹੁਣ ਸੂਰਜ ਵੀ ਡੁੱਬਣ ਵਾਲਾ ਆ, ਸਨਸੈਟ ਹੋਣ ਵਾਲਾ ਹੈ, ਸਨ ਸਨਸੈਟ।
guys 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 guys, मम्मा ऐसे कह रही थी मैं डर चुकी हूँ, मैं, मैं की थी, हाँ मैं डर, मैं ऐसे डर गई थी, हाँ, ऐसे
guys ਬੋਲੋ guys. ऐसे डर गई थी?
ना, ऐसे नहीं।
हाँ, और कैसे डर गई थी?
चोर
ਉਹ ਤਾਂ ਉਹਦਾ ਗਲਤ ਬਾਲ ਲੱਗਦਾ ਕਿ ਜਾਂਦੀ ਜਾਂਦੀ ਪੈਰ ਮਾਰ ਗਈ ਉਹ।
चोर चोर मेरे बेटे को उठा के ले गया।
अच्छा, मैं ऐसे थोड़ी डर गई थी कि चोर मेरे बेटे को उठा के ले गया।
ਫੜ ਲਾ, ਫੜ ਲਾ।
फर्रा फर्रा
ਚਲੋ ਚਲੋ।
मैं कर रहा
ਚੋਰਾਂ ਦੇ ਅੜਿੱਕੇ ਨਾ ਤੂੰ ਛੱਡ ਜੀ, ਚੋਰਾਂ ਦੇ ਕਹਿੰਦਾ ਹੁੰਦਾ ਉਹ ਤੇਰੀ
ਪਤਾ ਨਹੀਂ ਤੁਹਾਡਾ ਚੋਰਾਂ ਦੇ ਡਿੱਕੇ ਤੁਹਾਡਾ ਪਤੰਗ ਚੜ ਗਿਆ।
ਉਹ ਮੇਰਾ ਚੋਰਾਂ ਦੇ ਅੜਿੱਕੇ ਉੱਧਰ ਪਤੰਗ ਪੈ ਗਿਆ।
पार्टी में चलो पार्टी।
ਕਿੱਥੇ ਜਾ ਰਹੇ ਹੋ ਤੁਸੀਂ? ਕਿਹੜੀ ਪਾਰਟੀ 'ਚ ਜਾ ਰਹੇ ਹੋ? ਬਸੰਤ ਪੰਚਮੀ ਦੀ ਪਾਰਟੀ 'ਚ?
हाँ
ਜੀ ਸੀਰਤ ਕਹਿੰਦੀ ਮੈਂ ਬਸੰਤ ਪੰਚਮੀ ਦੀ ਪਾਰਟੀ ਮੇ ਜਾ ਰਹੀ ਹੂੰ।
ਨਾ
ਟੈਸਟ ਲਰਨ ਕਰ ਲੈ, ਮੈਮ ਕੱਲ ਨੂੰ ਦੱਸੂਗੀ ਪਾਰਟੀ 'ਚ ਤੈਨੂੰ ਗਈ ਸੀ ਜਿਹੜੀ।
ਇਹ ਕੌਣ ਹੈ? ਇਹ ਤੁਸੀਂ ਹੋ, ਇਹ ਤੁਸੀਂ ਹੋ ਬਾਤ
ਰੱਖ ਗਿਆ ਉੱਥੇ ਪਤੰਗ ਜੀ, ਤੁਹਾਡਾ ਪਤੰਗ ਚੱਕੀ ਫਿਰਦੀ ਆ।
ਉਹ ਪਤਾ
ਨਾ ਉਹ ਪਤੰਗ ਫੜ ਗਿਆ ਨਾ, ਕਮਜ਼ੋਰ ਹੈ ਕੰਮ ਪਤੰਗ ਦਾ।
ਰੱਖਿਆ ਰੱਖਿਆ। ਹੋਰ ਸੁਣਾਓ ਗੱਲਬਾਤ।
ਬਸ ਉਹ ਤਾਂ ਵਧੀਆ ਯਾਰ, ਆ ਡੋਰ ਰੁਲ ਜਾਂਦੀ ਹੈ ਮੇਰੇ ਤੋਂ। ਉਹ ਦੇਖ ਪਤੰਗ ਤੇ ਨਾ ਦਿਖਣਾ ਨਹੀਂ ਹੈਗਾ।
ਦਿਖ ਰਿਹਾ ਕਿ ਨਾ?
ਖੜ ਜਾ ਕਿਤੇ ਆਹ ਕਿੱਥੇ ਲੱਗਦਾ ਮੈਨੂੰ ਕਿਹਦਾ ਨੀਲਾ ਕਿਹਦਾ ਤੇਰਾ
ਕਿੱਥੇ ਆ? ਆ ਸੀਗਾ।
ਹੈ? Okay okay.
ਕਿੱਡੇ ਉੱਤੇ ਪਤੰਗ ਆ ਨਾ।
Hello guys.
ਹਨੇਰਾ ਹੋ ਗਿਆ ਹੁਣ, ਪਤੰਗ ਏਡੀ ਉੱਚੇ ਚਾੜਤਾ, ਉਤਰਨਾ ਨਹੀਂ ਹੁਣ, ਕਾਫੀ ਟਾਈਮ ਲੱਗਣਾ।
ਹੋਰ ਪਤੰਗ ਹੈਗਾ ਵੀ ਬਹੁਤ ਵੱਡਾ, ਹੱਥ ਵੱਢੇ ਜਾ ਰਹੇ ਨੇ ਹੁਣ ਤਾਂ। ਉਹ ਭਾਰਾ ਪਤੰਗ ਭਾਰਾ ਹੈਗਾ ਹੁਣ ਤਾਂ, ਹੱਥਾਂ ਦਾ ਨਾਸ ਵੱਜ ਗਿਆ।
ਭਾਰੀ ਆ ਪਤੰਗ ਉਹ। ਹਾਂ
ਪਰ ਪਤੰਗ ਨਹੀਂ ਕੋਈ ਕੱਢਣ ਦਿੱਤਾ ਨੇ।
ਹਾਂ, ਹੁਣ ਲਾਸਟ ਜਾ ਕੇ ਵਧੀਆ ਪਤੰਗ ਆਇਆ।
ਵੱਡਾ ਪਤੰਗ ਲਿਆਂਦਾ ਸੀਗਾ ਸੌ ਰੁਪਏ ਵਾਲਾ।
ਹੂੰ।
ਹੈਂ ਹੋਰ ਜਦੋਂ ਹਵਾ ਵੱਡੀ ਠੰਡੀ ਚੱਲੀ ਜਾਂਦੀ ਆ।
ਹੋਰ ਵਧੀਆ। ਅੱਜ ਤਾਂ ਸਵੇਰ ਦੀ ਹਵਾ ਠੰਡੀ ਚੱਲ ਰਹੀ ਆ।
ਹੂੰ ਪਤੰਗ ਹੀ ਮੁੱਕ ਗਏ ਸਾਰੇ ਭਵਾਨੀਗੜ੍ਹ ਚ ਕਹਿੰਦੇ।
ਧੁੰਦ ਫੇਰ ਆ ਗਈ। ਸਾਰੇ ਪਤੰਗ ਬ- ਬੰਦ ਕਰਾਤੀਆਂ ਪੁਲਿਸ ਨੇ ਦੁਕਾਨਾਂ।
ਹੂੰ ਦੁਕਾਨਾਂ ਸਾਰੇ ਸ਼ਹਿਰ ਚ ਪਤੰਗ ਹੀ ਨਹੀਂ ਮਿਲਿਆ।
ਹਾਂ। ਹਮ,
ਕਹਿੰਦੇ ਪੁਲਿਸ ਵਾਲੇ ਬਾਰ-ਬਾਰ ਤੰਗ ਕਰੀ ਜਾਂਦੇ ਸੀਗੇ ਵੀ ਥਾਣੇ ਆਓ, ਥਾਣੇ ਆਓ,
ਅੱਛਾ।
ਥਾਣੇ ਦੱਸ ਥਾਣੇ ਜਾ ਕੇ ਆਏ। ਹੁਣ ਚਾਈਨਾ ਬੰਦ ਕਰਨਗੇ, ਚਾਈਨਾ ਦੀ ਡੋਰ ਬੰਦ ਕਰਨਗੇ ਜਿਹੜੀ ਤੁਸੀਂ ਫੜਨੀ ਆ ਨਾ ਆਪ ਫੜੋ।
ਹਮ। ਮੇਰਾ ਰੰਗ ਕਿੰਨਾ ਕਾਲਾ ਲੱਗ ਰਿਹਾ।
ਓਹ ਵਾਓ, ਬਿਊਟੀਫੁਲ। ਸੋ ਥੋੜੀ ਬਹੁਤੀ ਅੰਗਰੇਜ਼ੀ ਵੀ ਮਾਰ ਲਿਆ ਕਰੋ ਨਾ ਬਲੌਗ 'ਚ। ਯਾ ਯੈਸ ਗਾਇਜ਼, ਹੈਲੋ ਗਾਇਜ਼ ਵੀਰੇ।
ਨਹੀਂ, ਅਸੀਂ ਪੰਜਾਬੀ ਵਾਲੇ ਆ, ਪੰਜਾਬੀ।
ਹੋਰ ਨਵੀਂ ਤਾਜੀ ਕੋਈ
ਕਦੋਂ ਯਾਰ ਚੰਦ ਵੀ ਆ ਗਿਆ, ਦੇਖ ਲਓ, ਦਿਖ ਰਿਹਾ ਆ? ਨਹੀਂ ਹੈ ਨਾ, ਇੱਥੇ ਦਿਖ ਰਿਹਾ, ਦਿਖ ਰਿਹਾ।
ਨਹੀਂ ਦਿਖ ਨਹੀਂ ਰਿਹਾ।
ਚੰਦ ਵੀ ਆ ਗਿਆ, ਸੂਰਜ ਛਿਪ ਗਿਆ, ਧੁੰਦ ਵੀ ਆਉਣ ਲੱਗ ਗਈ ਹੁਣ ਤਾਂ।
ਤਾਰੀ ਫਿਰ
ਤਾਰੋ।
ਉਤਰ ਨਹੀਂ ਰਿਹਾ ਯਾਰ, ਭਾਰਾ ਹੀ ਬਹੁਤ ਹੋ ਗਿਆ ਆਪਾਂ। ਹਾਂਜੀ, ਜੋਤ ਨੇ ਵੀ ਆਤਾ ਹੁਣ ਦੋ ਤਿੰਨ ਪਤੰਗ ਵੜਤੇ, ਚੱਕੀ ਜਾਂਦੀ ਹੈ ਜੋਤ ਵੀ ਫੱਟੇ।
ਨਵੇਂ ਨਵੇਂ ਸਿੱਖ ਨਵੇਂ ਨਵੇਂ ਸਿੱਖੀ ਆ ਮੈਂ ਪਤੰਗ ਕੱਟਣੇ।
ਅੱਜ ਜੋਤ ਨੇ ਦੋ ਪਤੰਗ ਕੱਟੇ ਨੇਗੇ।
ਪਹਿਲੀ ਵਾਰ ਪਹਿਲੀ ਵਾਰ ਦੋ ਪਤੰਗ ਕੱਟਦੇ ਬਿਨਾਂ ਤੁਹਾਡੀ ਹੈਲਪ ਤੋਂ।
ਚਲੋ ਵਧੀਆ, ਸਹੀ ਆ। ਬਾਕੀ ਹੁਣ ਵੀ ਦੇਖਦੇ ਆ ਇੱਕ ਪੇਚਾ। ਪਤੰਗ ਕਿੱਥੇ ਗਿਆ ਦੀਦਾ ਹੋ ਕਿਤੇ?
ਪਤੰਗ ਹਲੇ ਆ, ਹਲੇ ਰਾਹ 'ਚ ਹੀ ਆ, ਰਾਹ 'ਚ ਹੀ ਕੱਟ ਦੇਣਾ।
ਚੱਲ ਦਿਖਾਓ, ਇੱਕ ਪੇਚਾ ਹੋਰ ਲਵਾਉਣੇ ਆ। ਆ ਲੈ ਜਦੋਂ ਹੁਣ ਆ ਗਿਆ ਬਈ ਪਤੰਗ ਇੱਕ ਤੇਰੇ ਸਰਾਣੇ, ਠੀਕ ਹੈ। ਇੱਕ ਆ ਗਿਆ ਆਪਣਾ, ਹੈਗਾ ਆ ਸੀਗਾ ਆਪਣਾ। ਲਓ ਵੀ ਦੇਖਦੇ ਹੁਣ ਪੇਚਾ ਦਿਖਾਉਣੇ ਤੁਹਾਨੂੰ। ਹੱਥਾਂ 'ਚ ਪਾਏਗਾ ਓਏ, ਹੱਥਾਂ 'ਚ ਨਾ ਪਾ ਜੋਤ, ਰਹਿਣ ਦੇ ਜੋਤ।
ਛੱਡਾ ਡੋਰ
ਡੋਲ ਢਿੱਲੀ ਛੱਡ ਦੇ, ਛੱਡ ਦੇ, ਡੋਰ ਹੋਰ ਦੇ ਦੋ, ਪੇਚਾ ਹੋਰ ਦੇ ਦੋ, ਸਰ ਦੇ ਦੋ, ਦੇਈ ਜਾਓ, ਦੇਈ ਜਾਓ ਜੋਤ, ਢਿੱਲੀ ਛੱਡੀ ਜਾਓ, ਢਿੱਲੀ ਛੱਡੀ ਜਾਓ, ਬੁੱਗੇ ਖਿੱਚਣਾ, ਬੁੱਗੇ ਢਿੱਲੀ ਛੱਡੀ ਜਾਓ। ਹਾਂ ਛੱਡੀ ਜਾ, ਛੱਡੀ ਜਾ, ਛੱਡੀ ਜਾ, ਬਸ ਢਿੱਲੀ ਛੱਡੀ ਜਾ। ਲੈ ਵੀ ਪਿਆ ਹੋਇਆ ਵਿੱਚ। ਹਾਂ ਢਿੱਲ ਦੇਈ ਜਾਓ, ਦੇਈ ਜਾਓ, ਦੇਈ ਜਾਓ, ਕੋਈ ਨਾ, ਦੇਈ ਜਾਓ, ਦੇਈ ਜਾਓ, ਦੇਈ ਜਾਓ। ਬਸ ਹੁਣ ਤਾਂ ਪਿੱਛੇ ਨਿਕਲ ਗਿਆ ਫਿਰ।
ਨਾ ਪੇਚਾ ਪਿਆ ਹੋਇਆ ਆ।
ਨਹੀਂ ਬੁੱਗੇ ਨਿਕਲਿਆ ਨਹੀਂ, ਬੁੱਗੇ ਪੇਚਾ ਦਾ ਪਤੰਗ ਤਾਂ ਉਹਦਾ ਕਿੱਥੇ ਫਿਰ ਰਿਹਾ?
ਆ ਦੇਖੋ, ਉਹਦੀ ਤਾਂ ਡੋਰ ਫਸ ਗਈ ਡੋਰ ਨਾਲ।
ਹਾਂ ਪਿਆ ਹੋਇਆ ਨਾ। ਚੱਕ ਬਈ, ਤੇਰੀ ਚਾਚੀ ਨੇ ਵੀ ਨਹੀਂ ਲਵੇ ਲੱਗਣ ਦਿੱਤਾ। ਉਹ ਖੜੇ ਨੇ ਪਲੇਅਰ ਮਾਸਟਰਮਾਈਂਡ, ਉਹ ਚੜ ਰਿਹਾ ਸਾਡਾ। ਹਾਂਜੀ, ਕੱਲ ਹੋ ਗਿਆ ਸੀ ਬੁਖਾਰ, ਤਾਂ ਕਰਕੇ ਬਲੌਗ ਦੀ ਐਂਡਿੰਗ ਨਹੀਂ ਕਰ ਸਕੇ। ਕੱਲ ਮੈਂ ਵੀ ਅੱਧੀਆਂ ਬਾਹਾਂ 'ਚ ਫਿਰੀ ਗਿਆ, ਹਵਾ ਬਹੁਤ ਤੇਜ਼ ਸੀਗੀ। ਸ਼ਾਮ ਨੂੰ ਤਾਂ ਸਰੀਰ ਬਹੁਤ ਦਰਦ ਹੋਣ ਲੱਗ ਗਿਆ, ਬੁਖਾਰ ਚੜ੍ਹ ਗਿਆ।
ਅੱਧੀਆਂ ਬਾਹਾਂ ਸ਼ਰਟ 'ਚ ਫਿਰੀ ਗਏ, ਅੱਧੀਆਂ ਬਾਹਾਂ 'ਚ ਨਹੀਂ ਫਿਰੀ ਗਏ।
ਹੋਰ ਅੱਧੀਆਂ ਬਾਹਾਂ ਵਾਲੀ ਸ਼ਰਟ 'ਚ ਫਿਰੀ ਗਿਆ, ਚਲੋ ਤਾਂ ਕਰਕੇ ਨਾ ਹਵਾ ਲੱਗ ਗਈ, ਬੁਖਾਰ ਹੋ ਗਿਆ ਸੀ, ਫਿਰ ਦਵਾਈ ਲੈਣ ਚਲੇ ਗਿਆ, ਤਾਂ ਕਰਕੇ ਬਲੌਗ ਦੀ ਐਂਡਿੰਗ ਨਹੀਂ ਹੋ ਸਕੀ। ਵਧੀਆ ਇੰਜੋਏ ਕੀਤਾ। ਬਾਕੀ ਹੁਣ ਸੀਟ 'ਤੇ ਉੱਠ ਖੜਿਆ, ਚੱਲਿਆ ਸਕੂਲੇ, ਵਰਦੀ ਪਾ ਲਈ, ਪਰੌਂਠਾ ਛਕ ਲਿਆ। ਚਲੋ ਮਿਲਦੇ ਹਾਂ ਹੁਣ ਅੱਗੇ ਨੈਕਸਟ ਬਲੌਗ 'ਚ।
Bye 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 bye.
Bye bye.